ਸਰ ਕੀ ਨਾਮ ਤੁਹਾਡਾ ਮੇਰਾ ਨਾਮ ਦੀਪਕ ਭਾਰਤਵਾਦ ਜੀ ਭਾਰਤਵਾਦ ਜੀ ਕੀ ਮਾਮਲਾ ਹੈ ਇੱਕ ਚੋਰੀ ਦਾ ਮਾਮਲਾ ਹੈ ਬਾਜੀ ਅਸੀਂ ਨਾ 12 1:00 ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ ਮੈਂ ਤੇ ਮੇਰਾ ਬੇਟਾ ਤੇ ਅਸੀਂ ਦੁਕਾਨ ਨੂੰ ਜਿੱਦਾਂ ਅੱਗੇ ਬਾਕ ਸ਼ੀਸ਼ੇ ਵਾਲਾ ਜਿੰਦੇ ਲੱਜ ਕੇ ਬੰਦ ਕਰ ਜਾਈ ਦੀਆਂ ਸ਼ੀਸ਼ੇ ਬੰਦ ਕਰ ਗਏ ਤਾਂ ਮੇਰਾ ਚੈੱਕਅਪ ਹੋਣਾ ਸੀ ਡੀ ਐਮ ਸੀ ਉੱਥੇ ਚੈੱਕਅਪ ਕਰਾਉਣ ਗਏ ਸੀ ਤਾਂ ਜਦ ਅਸੀਂ ਮੁੜ ਕੇ ਆਏ ਹੁਣ ਥੋੜੀ ਦੇਰ ਹੋਈ ਆ ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਤੇ ਲੋਕ ਲੁਕ ਟੁੱਟਿਓ ਸਾਰੇ ਅਸੀਂ ਅੰਦਰ ਵੜ ਕੇ ਦੇਖਿਆ ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਿਆਵਾ ਮੰਦਰ ਚ ਵੀ ਪੈਸੇ ਸੀ ਉਹ ਵੀ ਗਿਆਵਾ ਇੱਕ ਉੱਚ ਵੀ 1/2 ਹਜ਼ਾਰ ਰੁਪਏ ਸਗਾ ਉਹ ਵੀ ਗਾਇਬ ਆ ਗੁਰੂਗੇ ਤੇ ਇੱਕ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਹੋਰ ਚੈੱਕ ਬੁੱਕਾਂ ਦਾ ਬੈਗ ਆ ਉਹਦੇ ਵਿੱਚੋਂ ਉਹਦੇ ਵਿੱਚੋਂ ਮੇਰੀ ਬੋਟੀ ਦੇ ਨੋ ਮੇਰੀ ਵਿੱਚ ਚੈੱਕਾਂ ਆਣੇ ਚੈੱਕ ਬੁੱਕ ਜਿਹਦੇ ਤੇ ਸੈਂਡ ਕੀਤੀ ਹੋ ਸੀਗੇ ਉਹ ਮੋਟੀ ਬਾਹਰ ਗਈ ਆ ਅਸੀਂ ਸੈਂਡ ਕਰਾ ਲਈ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ ਉਹ ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ ਉਹ ਚੈੱਕ ਬੁੱਕ ਜਿਹੜੀ ਪੈਸੇ ਕਿੰਨੇ ਗਿਆ ਲੱਗਿਆ ਜੀ ਬੀਵੀਆਰ ਡੀਵੀਆਰ ਪੁੱਟ ਕੇ ਲੱਗਿਆ ਜੀ ਅੱਛਾ ਡੀਵੀਆਰ ਪੁੱਟ ਕੇ ਲੱਗਿਆ ਡੀਵੀਆਰ ਵੀ ਪੁੱਟ ਕੇ ਲੱਗਿਆ ਜੀ ਸਾਡਾ ਤੇ ਸ਼ਟਰ ਚੱਕਿਆ ਹੋ ਜੀ ਆਪਾਂ ਸ਼ੀਸ਼ੇ ਵਾਲਾ ਲਾਉਣਾ ਹੈ ਹਾਂਜੀ ਸ਼ਟਰ ਚੱਕਿਆ ਅੱਗੇ ਵੀ ਜਾਈਦਾ ਘਰ ਚੱਲ ਗਏ ਰੋਟੀ ਖਾਣ ਜਾਈਦਾ ਜਾਂ ਕਿਤੇ ਬਜ਼ਾਰ ਜਾਈਦਾ ਸ਼ੀਸ਼ੇ ਦਾ ਲੋਕ ਲਾ ਕੇ ਜਾਈਦੇ ਸਾਰੇ ਹਾਂਜੀ ਕਿਹੜੀ ਕਿਹੜੀ ਦੁਕਾਨ ਹੈ ਤੁਹਾਡੀ ਕਿਸ ਰੋਡ ਤੇ ਆ ਸਾਡੀ ਭਾਣੂ ਗੇਟ ਤੋਂ ਆਦੀਆਬਾਦਾਂ ਗੇਟ ਤੋਂ ਪਾਰਸ ਪੈਟ ਸ਼ਾਪ ਮੇਰੀ ਦੁਕਾਨ ਦਾ ਨਾਮ ਆ ਜੀ ਪਿੱਟ ਪਿੱਟ ਦੀ ਦੁਕਾਨ ਹੈ ਐਸਪੀ ਫੀਡ ਦੀ ਐਕਸੈਸਰੀ ਫੀਡ ਕੋਈ ਹੋਰ ਸਮਾਨ ਵੀ ਚੋਰੀ ਹੋਇਆ ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ ਗੱਲਾਂ ਭੰਨਿਆ ਗੱਲੇ ਕੱਢ ਗਿਆ ਗੱਲੇ ਥੱਲੇੋਂ ਤੇ ਮੰਦਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ ਕੇ ਰੱਖੀਦੇ ਸੀ ਉਹ ਵੀ ਇਕੱਠੇ ਸੀਗੇ ਤਿੰਨ ਚਾਰ ਤਿੰਨ ਚਾਰ ਸਾਲ ਦੇ ਇਕੱਠੇ ਕੀਤੇ ਸੀ ਜੀ ਇਕੱਠੇ ਚੜਾਈਦੇ ਆ ਉਹ ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਪੈਸੇ ਲੈ ਗਏ ਸਾਰੇ ਜਿਹੜੀ ਵੀ ਆ ਲੈ ਗਏ ਉਹ ਤਾਂ ਕਾਫੀ ਪੈਸੇ ਉਹ ਆਉਣਗੇ ਸਮਝਦੇ ਹਾਂ ਹਾਂ ਜੀ ਉਹ ਪੈਸੇ ਸਗੇ ਜੀ ਘੱਟੋ-ਘੱਟ 10-12000 ਰੁਪਏ ਹੋ ਸਕਦਾ ਜੀ ਮੈਂ ਠੀਕ ਹੈ ਉਹ ਤਾਂ ਹੋਰ ਆਪਣੇ ਤੁਸੀਂ ਉਹ ਕਿੱਥੇ ਸੀ ਬਸ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼ੁਭਰਾਤਰੀ ਦੇ ਤੇ ਉਹ ਸ਼ੁਭਰਾਤਰੀ ਦੇਖੀ ਛੇ ਦਿਨ ਦੁਕਾਨ ਦੇ ਪੈਸੇ ਉਹ ਵੀ ਗਏ ਨੇ ਦੁਕਾਨ ਦੇ ਪੈਸੇ 10-12-13000 ਰੁਪਏ ਦੁਕਾਨ ਦਾ ਸੀ ਜੀ ਬਈ 10 ਦੀਆਂ 20 ਦੀਆਂ ਪਰਚੀਆਂ ਸੀ ਜੀ ਉਹ ਅਸੀਂ ਜਿੱਦਾਂ ਹਨੂਮਾਨਗੜੀ ਮੰਦਿਰ ਚ ਮੈਂ ਕਮੇਟੀ ਮੈਂਬਰ ਵੀ ਹਾਂ ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਸਾਰੇ ਪੈਸੇ ਜੀ ਇਹ ਗੋਲਕ ਸੀ ਗੋਲਕ ਚ ਪੈਸੇ 10000 ਰੁਪਏ ਦਾ ਨੁਕਸਾਨ ਹੋ ਗਿਆ ਹਾਂਜੀ ਹਾਂਜੀ ਕਟੋੜੀ 25000 ਰੁਪਏ ਦਾ ਨੁਕਸਾਨ ਕੀ ਕਹਿਣਾ ਸਰ ਚਾਨਣਪਾਲ ਪੁਲਿਸ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸਰ ਜਲਦੀ ਜਲਦੀ ਇਹ ਚੋਰ ਲੱਭੇ ਜਾਣ ਜਿਹੜੇ ਸਮੈਕੀ ਹੈ ਜਾਂ ਚੋਰ ਹੈ ਜਿਹੜੇ ਵੀ ਹੈਗੇ ਆ ਇਹ ਤਾਂ ਪੁਲਿਸ ਨੇ ਲੱਭਣੇ ਆ ਤੇ ਪੁਲਿਸ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਏ ਜਾਣ